ਇਹਦੇ ਟਾਰਗੇਟ ਨੂੰ ਪੂਰਾ ਕਰਨ ਵਾਸਤੇ ਸ਼ਮੂਲੀਅਤ ਕਰ ਰਹੇ ਆ। ਸੰਸਥਾ ਵੱਲੋਂ ਤੁਹਾਡਾ ਜੀ ਆਇਆਂ ਨੂੰ। ਕਿਸ ਦੀ ਬੇਟੀ ਇਸ ਮਹਾਨ ਕਾਲਜ ਦੇ ਵਿੱਚ 10 ਸਾਲ ਤੋਂ ਛੋਟੀ ਉਮਰ ਦੇ ਵਿੱਚ ਹੀ ਆਪਣੀ ਐਂਟਰੀ ਕਰਵਾ ਰਹੀ ਹੈ। ਸੋ ਔਰਤਾਂ ਨੂੰ ਇਸ ਖੂਨਦਾਨ ਕੈਂਪ ਦੇ ਵਿੱਚ ਬੜੀਆਂ ਮਾਣ ਵਾਲੀਆਂ। ਇਸ ਖੂਨਦਾਨ ਕੈਂਪ ਦੇ ਵਿੱਚ ਬੜੀਆਂ ਮਾਣ ਵਾਲੀਆਂ।
ਹਾਂਜੀ, ਅੱਜ ਦੇ ਕੈਂਪ ਸਾਨੂੰ ਜਾਣਕਾਰੀ ਦਿਓ।
ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ ਜੀ, ਜੋ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ ਤੁਹਾਡੇ ਵੱਲੋਂ।
ਅੱਜ ਦਾ ਕੈਂਪ ਪ੍ਰਿੰਸੀਪਲ ਮੈਡਮ ਸਵਰਨਜੀਤ ਕੌਰ ਜੀ ਯਾਦ ਵਿੱਚ ਹੀ ਉਹ ਪੰਜਵਾਂ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਸਾਡਾ ਤਕਰੀਬਨ 505 ਯੂਨਿਟਸ ਦਾ ਟਾਰਗੇਟ ਹੈ, ਜਿਹਦੇ 'ਚ ਆਲਰੇਡੀ ਅਸੀਂ 350 ਕ੍ਰਾਸ ਕਰ ਚੁੱਕੇ ਹਾਂ ਤੇ ਬੜੀ ਈਜ਼ੀਲੀ 505 ਦਾ ਜਿਹੜਾ ਟਾਰਗੇਟ ਆ ਅਸੀਂ ਅਚੀਵ ਕਰ ਲਾਂਗੇ। ਇਹ ਸਾਰਾ ਜਿਹੜਾ ਟਾਰਗੇਟ ਅਚੀਵ ਕਰਨ ਦੇ ਵਿੱਚ ਸਾਡਾ ਸਟਾਫ ਮੈਂਬਰਸ, ਸਾਡੇ ਸਟੂਡੈਂਟਸ ਸਭ ਦਾ ਬਹੁਤ ਵੱਡਾ, ਇਲਾਕਾ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ।
ਜੀ ਸਰ, ਕਿਹੜੇ ਵਰਗ ਦੇ ਵਿੱਚ ਜ਼ਿਆਦਾ ਜਿਹੜਾ ਖੂਨ ਦੀ ਰੁਚੀ ਹੈ ਪਾਈ ਜਾ ਰਹੀ, ਜਿਵੇਂ ਖੂਨਦਾਨ ਨੂੰ ਲੈ ਕੇ ਯੂਥ ਆ ਜਿਵੇਂ ਕਿ?
ਇੱਕ ਚੀਜ਼ ਮੈਂ ਸਪੈਸ਼ਲੀ ਕਹੂੰਗਾ, ਜਿਵੇਂ ਲਾਸਟ ਇਅਰਸ ਦੇ ਵਿੱਚ ਲੇਡੀਜ਼ ਦੀ ਜਿਹੜੀ ਗਿਣਤੀ ਹੁੰਦੀ ਹੈ ਉਹ 2-4% ਮੈਕਸਿਮਮ ਹੁੰਦੀ ਹੈ, ਪਰ ਇਸ ਵਾਰ near about 30 to 40% ladies blood donate ਕਰ ਰਹੀਆਂ। ਪੂਰੀ ਦੀ ਪੂਰੀ ਫੈਮਲੀਜ਼ ਵੀ ਬਲੱਡ ਡੋਨੇਟ ਕਰ ਰਹੀਆਂ। ਸਾਡੇ ਮੈਨੂੰ ਜਿੱਥੇ ਪਿੱਛੇ ਮਿਲ ਕੇ ਆਇਆ ਮੈਂ, ਦੋ ਤਿੰਨ ਸਟੂਡੈਂਟਸ ਹੀ ਹੈ, ਉਹਨਾਂ ਦੀਆਂ ਪੂਰੀ ਦੀ ਪੂਰੀਆਂ ਫੈਮਲੀਜ਼ ਵੀ ਡੋਨੇਟ ਕਰ ਰਹੀਆਂ। ਆਲਮੋਸਟ 25 ਟੂ 30 ਇਅਰਸ ਦੀ ਜਿਹੜੇ ਜਨਰੇਸ਼ਨ ਹੈ, ਇਹ ਬਹੁਤ ਜ਼ਿਆਦਾ ਬਲੱਡ ਡੋਨੇਟ।
ਸਰ, ਕਿੰਨਵਾਂ ਕੈਂਪ ਲਗਾ ਰਹੇ ਹੋ ਜੀ ਅੱਜ?
ਇਹ ਪੰਜਵਾਂ ਬਲੱਡ ਡੋਨੇਸ਼ਨ ਕੈਂਪ।
ਸਰ, ਕਿਸ ਤਰ੍ਹਾਂ ਵਿਚਾਰ ਬਣਿਆ ਹੈਗਾ, ਜਿਵੇਂ ਕਿ ਕੈਂਪ ਦੇ ਰੂਪ ਦੇ ਵਿੱਚ, ਸ਼ਰਧਾਂਜਲੀ ਦੇ ਰੂਪ ਦੇ ਵਿੱਚ ਉਪਰਾਲਾ ਜੀ?
ਐਕਚੁਅਲ 'ਚ ਜਿਹੜੀ ਇਹ ਵਿੱਦਿਅਕ ਸੰਸਥਾ ਵਾ, ਇਹ ਸਮਾਜ ਸੇਵਾ ਦੇ ਤੌਰ ਤੇ ਹੀ ਬਣੀ ਜਾਂਦੀ ਹੈ, ਬਣਾਈ ਗਈ ਜਾਂਦੀ ਹੈ। ਸਵਰਗੀ ਪ੍ਰਿੰਸੀਪਲ ਸਵਰਨਜੀਤ ਕੌਰ ਜੀ ਹਮੇਸ਼ਾ ਹੀ ਸਮਾਜ ਲਈ ਕੰਮ ਕਰਨਾ ਚਾਹੁੰਦੇ ਸੀਗੇ। ਉਹਨਾਂ ਨੂੰ ਯਾਦ ਨੂੰ ਤਾਜ਼ਾ ਰੱਖਦੇ ਹੋਏ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ।
ਜੀ, thank you. ਹਾਂਜੀ ਸਰ, ਹਰ ਸਾਲ ਹੀ ਸੰਤ ਮੋਹਨ ਦਾਸ ਯਾਦਗਾਰੀ ਵਿੱਦਿਅਕ ਸੰਸਥਾ ਵੱਲੋਂ ਉਪਰਾਲਾ ਕੀਤਾ ਜਾਂਦਾ ਜੀ। ਅੱਜ ਕੋਟ ਸੁਖੀਆ ਵਿਖੇ ਪਹੁੰਚੇ ਹੋ ਖੂਨਦਾਨ ਕੈਂਪ ਦੇ ਵਿੱਚ, ਕੀ ਕਹਿਣਾ ਸਰ ਤੁਹਾਡਾ?
ਕੋਟ ਸੁਖੀਏ ਸਕੂਲ ਦੇ ਵਿੱਚ ਸਾਡੇ ਸਤਿਕਾਰਯੋਗ ਭੈਣ ਜੀ ਸਵਰਨਜੀਤ ਜੀ ਦੀ ਯਾਦ ਵਿੱਚ, ਉਹਨਾਂ ਦੀ ਯਾਦ ਨੂੰ, ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਜੋ ਸਕੂਲ ਦੇ ਵਿੱਚ ਖੂਨਦਾਨ ਕੈਂਪ ਲਾਇਆ, ਅੱਜ ਉਹਦੇ ਵਿੱਚ ਆ ਕੇ ਮਨ ਨੂੰ ਵੀ ਸਕੂਨ ਮਿਲਿਆ ਤੇ ਜਿੱਥੇ ਸਕੂਲ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਕਹਿੰਦੇ ਖੂਨ ਦਾ ਜਿਹੜਾ ਦਾਨ ਆ ਮਹਾ ਕਲਿਆਣ। ਜਦੋਂ ਹੁਣ ਜਿਵੇਂ ਮਾਹੌਲ ਚੱਲਦਾ ਪਿਆ, ਮੱਛਰਾਂ ਕਰਕੇ ਜਿਹੜਾ ਡੇਂਗੂ ਦੀ ਸਮੱਸਿਆ ਆ ਰਹੀ ਹੈ ਜਾਂ ਜਿੱਥੇ ਖੂਨ ਦੀ ਬਹੁਤ ਜ਼ਿਆਦਾ ਲੋੜ ਪੈਂਦੀ, ਜਦੋਂ ਇਹ ਖੂਨ ਲੱਗ ਕੇ ਕਿਸੇ ਦੀ ਜ਼ਿੰਦਗੀ ਬਚਦੀ ਆ, ਇਦੂੰ ਵੱਡਾ ਪੁੰਨ ਕੋਈ ਨਹੀਂ। ਅੱਜ ਬਹੁਤ ਖੁਸ਼ੀ ਹੈ ਕਿ ਜਿਹੜਾ ਇਹ ਉਪਰਾਲਾ ਕਰ ਰਹੇ ਆ ਤੇ ਨਾਲ ਹੀ ਜਿਹੜੀ ਨਿੱਘੀ ਯਾਦ ਨੂੰ ਤਾਜ਼ਾ ਕਰ ਰਹੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੀ ਟੀਮ ਆਏ ਆ। ਸਾਡੇ ਮਨ ਨੂੰ ਵੀ ਸਕੂਨ ਮਿਲਿਆ ਤੇ ਲੋਕਾਂ 'ਚ ਵੀ ਖੂਨ ਦਾਨ ਨੂੰ ਲੈ ਕੇ ਬਹੁਤ ਉਤਸ਼ਾਹ। ਤੇ ਮੈਂ ਸਾਡੇ ਪ੍ਰਿੰਸੀਪਲ ਸਾਹਿਬਾਨ ਦਾ, ਸਾਰੇ ਸਕੂਲ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਸੱਦ ਕੇ ਸਾਨੂੰ।
ਠੀਕ। ਹਾਂਜੀ ਸਰ, ਅੱਜ ਕੋਟ ਸੁਖੀਆ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਸਰ ਤੁਹਾਡਾ?
ਹਾਂਜੀ, ਸੰਤ ਮੋਹਨ ਦਾਸ ਮੈਮੋਰੀਅਲ ਗਰੁੱਪ ਆਫ ਇੰਸਟੀਚਿਊਟ ਕੋਟ ਸੁਖੀਆ ਵੱਲੋਂ ਜਿਹੜਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ। ਹਰੇਕ ਸਾਲ ਬਹੁਤ ਵੱਡੀ ਪੱਧਰ ਤੇ ਜਿਹੜਾ ਸਾਡੇ ਇੱਥੇ ਫਰੀਦਕੋਟ ਦੇ ਵਿੱਚ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਲੱਗਦਾ। ਅੱਜ ਇੱਥੇ ਪ੍ਰੀਤੀ ਢਿੱਲੋਂ ਜੀ ਨੇ ਆਉਣਾ ਸੀਗਾ, ਪਰ ਉਹ ਅੱਜ ਚੰਡੀਗੜ੍ਹ ਹੋਣ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ। ਸਾਰੀ ਟੀਮ ਆਈ ਆ ਸਾਡੀ, ਅੱਜ ਖੂਨਦਾਨ ਇੱਥੇ ਕਰ ਰਹੇ ਹਾਂ। ਮੈਂ ਵਧਾਈ ਦਿੰਦਾ ਰਾਜੂ ਥਾਪਰ ਜੀ ਨੂੰ, ਇੱਕ ਜਿਹੜੀ ਸਮਾਜ ਦੇ ਵਿੱਚ ਜਿਹੜਾ ਖੂਨਦਾਨ ਮਹਾਂਦਾਨ ਹੁੰਦਾ, ਕਿਉਂਕਿ ਜਦੋਂ ਵੀ ਬੰਦੇ ਤੇ ਕਹਿੰਦੇ ਹੁੰਦੇ ਆ ਵੀ ਜਾਨ ਤੇ ਬਣੀ ਹੁੰਦੀ ਹੈ ਤੇ ਇੱਕ ਖੂਨ ਦਾ ਇੱਕ ਕਤਰਾ ਹੁੰਦਾ ਜਦੋਂ ਵੀ ਉਹਦੀ ਜ਼ਿੰਦਗੀ ਬਚਾ ਦਿੰਦਾ। ਸੋ ਇੱਕ ਬਹੁਤ ਹੀ ਵੱਡਾ ਜਿਹੜਾ ਇਹ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਮਾਜ ਲਈ ਰਾਜੂ ਥਾਪਰ ਜੀ ਹਰੇਕ ਸਾਲ ਕਰਾਉਂਦੇ ਨੇ। ਤੇ ਇੱਕ ਬਹੁਤ ਹੀ ਜਿਹੜਾ ਨਾਮੀ ਸਕੂਲ ਆ ਸਾਡੇ ਇਲਾਕੇ ਦਾ ਤੇ ਪੰਜਾਬ ਦੇ ਵਿੱਚ ਬਹੁਤ ਹੀ ਟੌਪ ਦੇ ਜਿਹੜੇ ਬੱਚੇ ਇੱਥੋਂ ਦੇ ਜਿਹੜੇ ਪੜ੍ਹ ਪੜ੍ਹ ਕੇ ਟੌਪਿਸਟ ਉਹਨਾਂ ਨੇ ਅੱਗੇ ਕੀਤਾ, ਅੱਗੇ ਹੁਣ ਜੌਬ ਵੀ ਕਰ ਰਹੇ ਨੇ। ਸੋ ਮੈਂ ਵਧਾਈ ਦਿੰਦਾ ਰਾਜੂ ਥਾਪਰ ਜੀ ਨੂੰ, ਜੋ ਇਹਨਾਂ ਦਾ ਜਿਹੜਾ ਉਪਰਾਲਾ ਹੈ ਬਹੁਤ ਵਧੀਆ ਉਪਰਾਲਾ ਹੈ। ਤੇ ਸਾਡੀ ਜਿਹੜੀ ਸਾਰੀ ਟੀਮ ਅੱਜ ਆਈ ਆ, ਮੈਂ ਧੰਨਵਾਦ ਵੀ ਕਰਦਾ ਹਾਂ, ਕਿਉਂਕਿ ਜਦੋਂ ਸਾਨੂੰ ਵੀ ਕਦੇ ਲੋੜ ਪੈਂਦੀ ਆ ਰਾਤ ਹਨੇਰੇ ਸਵੇਰੇ ਤਾਂ ਇਹਨਾਂ ਨੂੰ ਫੋਨ ਕਰੀਦਾ ਤੇ ਜਿਹੜਾ ਵੀ ਖੂਨਦਾਨੀ ਜਿਹੜੇ ਮੈਡੀਕਲ ਵੀ ਪਹੁੰਚਦੇ ਆ।
Thank you. ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਰਾਜਵੀਰ ਸਿੰਘ ਆ ਜੀ। ਧੰਨਵਾਦ ਕਰਦੇ ਆ ਪੰਜਾਬੀ ਵਿਰਸਾ ਨਿਊਜ਼ ਦਾ, ਜੋ ਤੁਸੀਂ ਸਾਡੇ ਅੱਜ ਦੇ ਖੂਨਦਾਨ ਕੈਂਪ ਨੂੰ ਕਵਰ ਕਰ ਰਹੇ ਹੋ। ਅਸੀਂ ਪੂਰੇ ਇਲਾਕੇ ਦੇ ਖੂਨਦਾਨੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਟਾਰਗੇਟ 500 ਯੂਨਿਟ ਖੂਨਦਾਨ ਦਾ ਹੁੰਦਾ ਹੈ ਹਰ ਸਾਲ ਤੇ ਪੰਜਵਾਂ ਕੈਂਪ ਆ ਜੀ, ਤੇ ਹਰ ਸਾਲ ਹੀ ਅਸੀਂ 500 ਤੋਂ ਜ਼ਿਆਦਾ ਖੂਨਦਾਨ ਇਸ ਕੈਂਪ ਦੇ ਵਿੱਚ ਯੂਨਿਟ, ਸਾਡਾ ਖੂਨਦਾਨ ਯੂਨਿਟ ਹੋ ਜਾਂਦਾ ਹੈ।
ਜਿਵੇਂ ਕਿ ਬਾਈ ਜੀ ਖੂਨਦਾਨ ਮਹਾਦਾਨ ਤੇ ਸੰਤ ਮੋਹਨਦਾਸ ਯਾਦਗਾਰੀ ਵਿੱਦਿਅਕ ਸੰਸਥਾ ਵੱਲੋਂ ਹਰ ਸਾਲ ਵੱਡਾ ਉਪਰਾਲਾ ਕੀਤਾ ਜਾਂਦਾ, ਵੱਡਾ ਮੈਸੇਜ ਆ ਜੀ, ਕਾਫੀ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਸਹਾਇਕ ਆ, ਕੀ ਕਹਿਣਾ ਸਰ ਤੁਹਾਡਾ?
ਬਿਲਕੁਲ ਜੀ, ਇੱਕੋ ਇੱਕ ਖੂਨਦਾਨ ਅਜਿਹਾ ਦਾਨ ਹੈ ਕਿ ਖੂਨਦਾਨ ਕਰਨ ਵਾਲੇ ਕਿਸੇ ਵੀ ਵੀਰ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਦਾ ਖੂਨ ਕਿਹਨੂੰ ਲੱਗਣਾ ਹੈ। ਸਾਡਾ ਦਾਨ ਕੀਤਾ ਹੋਇਆ ਖੂਨ ਪਤਾ ਨਹੀਂ ਕਿੰਨੀਆਂ ਕੁ ਕੀਮਤੀ ਜਾਨਾਂ ਬਚਾਊਗਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਜੋ ਵੀ ਤੁਹਾਡੇ ਦਰਸ਼ਕ ਨੇ ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਜਿੱਥੇ ਵੀ ਕਿਤੇ ਮੌਕਾ ਮਿਲਦਾ ਹੈ ਖੂਨਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਅੱਜ ਸਾਡੇ ਦੇਸ਼ ਦੇ ਵਿੱਚ, ਸਾਡੇ ਹਸਪਤਾਲਾਂ ਦੇ ਵਿੱਚ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇਹ ਸਾਡੀ ਤਰਾਸਦੀ ਹੈ, ਕਿਉਂਕਿ ਬਿਮਾਰੀਆਂ ਦਾ ਜ਼ਿਆਦਾ ਹੋਣਾ ਤੇ ਐਕਸੀਡੈਂਟਾਂ ਦਾ ਜ਼ਿਆਦਾ ਹੋਣਾ, ਕਿਸੇ ਨਾ ਕਿਸੇ ਕਾਰਨ ਸਾਨੂੰ ਜਾਨਾਂ ਬਚਾਉਣ ਵਾਸਤੇ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇਹਦੇ ਵਾਸਤੇ ਸਾਡੇ ਜੋ ਸੰਤ ਮੋਹਨਦਾਸ ਸਕੂਲ ਨੇ, ਐਸਐਮਡੀ ਪਬਲਿਕ ਸਕੂਲ ਦੀਆਂ ਸੰਸਥਾਵਾਂ ਨੇ, ਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ, ਰਾਜੂ ਥਾਪਰ ਜੀ ਨੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਜਿਹੜੇ 500 ਜਾਂ 600 ਦੇ ਕਰੀਬ ਹਰ ਸਾਲ ਇਸ ਮਹਾਜੱਗ ਦੇ ਵਿੱਚ ਹਿੱਸਾ ਪਾਉਂਦੇ ਨੇ।
ਠੀਕ ਹੈ, thank.